ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਜੇ Wattan Di Mitti CHANNEL, ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ। ਜਿਸ ਤਰ੍ਹਾਂ ਕਿ ਆਪ ਨੂੰ ਪਤਾ ਹੀ ਹੈ ਕਿ ਝੋਨੇ ਦੀ ਵਾਢੀ ਜਿਹੜੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀ ਆ, ਪਰ ਇਹ ਵਾਢੀ ਦੇ ਵਿੱਚ ਜਿਹੜੀ ਇਹ ਬਰਸਾਤ ਹੋਈ ਆ, ਇਹਨੇ ਵਾਢੀ ਦਾ ਕੰਮ ਵਿੱਚੇ ਹੀ ਰੋਕ ਦਿੱਤਾ। ਤੁਸੀਂ ਇਹ ਵੀਡੀਓ ਵਿੱਚ ਵੇਖ ਸਕਦੇ ਜੇ ਕਿ ਕਿਸ ਤਰ੍ਹਾਂ ਝੋਨੇ ਦੀ ਫਸਲ ਜਿਹੜੀ ਆ ਉਹ ਜ਼ਮੀਨ 'ਤੇ ਵਿਛੀ ਪਈ ਆ, ਕਿਉਂਕਿ ਕਸਬਾ ਫਤਿਹਗੜ੍ਹ ਚੂੜੀਆਂ ਦੇ ਨਾਲ ਲੱਗਦਾ ਏਰੀਆ ਮਜੀਠੇ ਏਰੀਏ ਵਿੱਚ, ਜਿੱਥੇ ਕਿ ਮਟਰ ਦੀ ਫਸਲਾਂ ਦੀ ਜਿਹੜੀ ਬਿਜਾਈ ਆ ਉਹ ਜ਼ੋਰਾਂ ਨਾਲ ਚੱਲ ਰਹੀ ਆ। ਜਿੱਥੇ ਫਸਲ ਦਾ ਨੁਕਸਾਨ ਹੋਇਆ, ਉੱਥੇ ਮਟਰ ਜਿਹੜੇ ਬਿਜਾਈ ਹੋ ਰਹੀ ਆ ਉਹਨਾਂ ਦੇ ਵੀ ਕੰਮ ਵਿੱਚ ਰੁਕਾਵਟ ਆ ਗਈ ਹੈ ਅਤੇ ਬਿਜਾਈ ਜਿਹੜੀ ਪਛੇਤੀ ਹੋ ਰਹੀ ਆ। ਸੋ ਤੁਸੀਂ ਵੇਖ ਰਹੇ ਜੇ Wattan Di Mitti CHANNEL, ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ।